ਇਹ ਜਿਹੜੀਆਂ ਤੁਸੀਂ ਤਸਵੀਰਾਂ ਸਕਰੀਨ ਦੇ ਉੱਪਰ ਦੇਖ ਰਹੇ ਹੋ, ਇਹ ਸਹਿਕਾਰੀ ਸ਼ੂਗਰ ਮਿਲ ਅਜਨਾਲਾ ਵਿਖੇ ਆਮ ਇਜਲਾਸ ਦੀਆਂ ਨੇ, ਜਿੱਥੇ ਕਿਸਾਨ ਅਤੇ ਹੋਰ ਜਥੇਬੰਦੀਆਂ ਦੇ ਆਗੂਆਂ ਦੇ ਵੱਲੋਂ 8ਵਾਂ ਆਮ ਜਨਰਲ ਇਜਲਾਸ ਕੀਤਾ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਕਿਸਾਨਾਂ ਦੇ ਨਾਲ ਰਾਬਤਾ ਕਾਇਮ ਕੀਤਾ ਗਿਆ ਤੇ ਗੰਨੇ ਦੀ ਸੀਜ਼ਨ ਦੌਰਾਨ ਆਉਣ ਵਾਲੀਆਂ ਮੁਸ਼ਕਲਾਂ ਤੇ ਹੋਰਨਾਂ ਗੱਲਾਂ ਬਾਰੇ ਜਾਣਕਾਰੀ ਜਿਹੜੀ ਹੈ ਹਾਸਲ ਕੀਤੀ ਗਈ ਹੈ। ਇਸ ਮੌਕੇ ਕਿਸਾਨ ਆਗੂ ਬਲਦੇਵ ਸਿੰਘ ਸਿਰਸਾ ਨੇ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਦੇਣ ਦੇ ਲਈ ਸ਼ੂਗਰ ਮਿਲ ਅਜਨਾਲਾ ਨੂੰ ਕਰੋੜਾਂ ਦੇ ਘਾਟੇ ਹੇਠ ਲਿਆਂਦਾ ਜਾ ਰਿਹਾ ਹੈ ਜਿਹੀਆਂ ਗੱਲਾਂ ਕਹੀਆਂ। ਉਹਨਾਂ ਕਿਹਾ ਕਿ ਜੇਕਰ ਧਿਆਨ ਨਾ ਦਿੱਤਾ ਗਿਆ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਨੁਕਸਾਨ ਲੋਕਾਂ ਨੂੰ ਚੁੱਕਣਾ ਪਵੇਗਾ, ਇਸ ਦੀ ਭਰਪਾਈ ਕਦੇ ਵੀ ਨਹੀਂ ਹੋ ਸਕਦੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਇੱਥੇ ਪਹੁੰਚੇ ਜੀ ਅੱਜ ਇਜਲਾਸ?
ਦੇਖੋ ਜੀ, ਮਿਲ ਦਾ ਅੱਜ ਜਨਰਲ ਇਜਲਾਸ ਹੋ ਰਿਹਾ ਹੈ। ਅਜਨਾਲਾ ਮਿਲ ਦਾ 8ਵਾਂ ਜਨਰਲ ਇਜਲਾਸ ਬੁਲਾਇਆ ਗਿਆ ਹੈ। ਔਰ ਇੱਥੇ ਅੱਜ ਸਭ ਤੋਂ ਦੁੱਖ ਦੀ ਗੱਲ ਹੈ ਕਿ ਇੱਥੋਂ ਦਾ ਜਿਹੜਾ ਜੀਐਮ ਹੈ, ਉਹ ਅੱਜ ਇੱਥੇ ਹਾਜ਼ਰ ਹੀ ਨਹੀਂ। ਔਰ ਇਸ ਜਿਹੜੀ ਸਹਿਕਾਰੀ ਮਿੱਲਾਂ ਨੇ ਇਸ ਅਜਨਾਲੇ ਦੇ ਵਿੱਚ, ਅਜਨਾਲਾ ਉਹ ਇਲਾਕਾ ਹੈ ਜਿੱਥੇ ਕਿ ਦਰਿਆਈ ਇਲਾਕਾ, ਇੱਥੇ ਬਹੁਤ ਜ਼ਿਆਦਾ ਰਾਵੀ ਦਰਿਆ ਪੈਂਦਾ ਹੈ ਔਰ ਇਹ ਮਿੱਲ ਬੜੀ ਚੱਲਣੀ ਜ਼ਰੂਰੀ ਆ। ਲੇਕਿਨ ਇੱਥੋਂ ਦੇ ਹੁਣ ਤੱਕ ਜਿਹੜੇ ਜੀਐਮ ਰਹਿ ਗਏ ਨੇ, ਉਹਨਾਂ ਨੇ ਇਸ ਮਿੱਲ ਨੂੰ ਦੋ ਦੋ ਹੱਥੀਂ ਲੁੱਟਿਆ, ਜਿਹਦੀ ਮਿਸਾਲ ਇਹ ਆ ਕਿ ਇਸ ਟਾਈਮ ਤੇ ਇਹ ਮਿੱਲ ਜਿਹੜੀ ਆ 553 ਕਰੋੜ 48 ਲੱਖ ਤੇ 68 ਹਜ਼ਾਰ ਦੇ ਘਾਟੇ ਚਲੀ ਗਈ ਆ ਔਰ ਇਹ 60-60 ਕਰੋੜ ਰੁਪਈਆ ਇੱਕ ਸਾਲ ਦੇ ਘਾਟੇ 'ਚ ਜਾ ਰਹੀ ਆ। ਜਿਸ ਕਰਕੇ ਸਾਡੀ ਸਰਕਾਰ ਨੂੰ ਇਹ ਬੇਨਤੀ ਆ, ਪੰਜਾਬ ਸਰਕਾਰ ਨੂੰ, ਖਾਸ ਕਰਕੇ ਸ਼ੂਗਰ ਫੈਡ ਨੂੰ, ਕਿ ਜਿਹੜੀਆਂ ਮੇਰੇ ਵੱਲੋਂ ਪਹਿਲੀਆਂ ਇਨਕੁਆਰੀਆਂ ਚੱਲ ਰਹੀਆਂ ਨੇ, ਉਹਨਾਂ ਦੇ ਵਿੱਚ ਕਿਸੇ ਵੀ ਜੀਐਮ ਦੇ ਖਿਲਾਫ ਅੱਜ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ, ਜਿਸ ਕਰਕੇ ਇਸ ਮਿੱਲ ਨੂੰ ਜਿਹੜੇ ਮਿਲ ਪ੍ਰਬੰਧਕ ਨੇ, ਉਹਨਾਂ ਵੱਲੋਂ ਦੋ ਦੋ ਹੱਥੀਂ ਲੁੱਟਿਆ ਜਾ ਰਿਹਾ ਔਰ ਇਹ ਮਿੱਲ ਜਿਹੜੀ ਆ ਬੰਦ ਹੋਣ ਦੇ ਕਿਨਾਰੇ ਚਲੀ ਗਈ ਆ। ਸਾਨੂੰ ਜੋ ਪਤਾ ਲੱਗਾ ਕਿ ਇਹ ਜਿਹੜੇ ਸਹਿਕਾਰੀ ਮਿੱਲਾਂ ਨੇ ਜਿਹੜੀਆਂ, ਇਹਨਾਂ ਦੇ ਬੰਦ ਕਰਾਉਣ ਦੇ ਜਿਹੜੇ ਇਹ ਪ੍ਰਬੰਧਕ ਨੇ ਇੱਥੋਂ ਦੇ, ਇਹ ਕਾਰਪੋਰੇਟ ਘਰਾਣਿਆਂ ਦੇ ਇਸ਼ਾਰਿਆਂ ਤੇ ਚੱਲ ਰਹੇ ਨੇ ਵੀ ਇਹ ਮਿੱਲਾਂ ਘਾਟੇ 'ਚ ਜਾਣਗੀਆਂ ਤੇ ਫਿਰ ਜਿਹੜੀਆਂ ਇਹ ਮਿੱਲਾਂ ਪ੍ਰਾਈਵੇਟ ਲੋਕਾਂ ਨੂੰ ਵੇਚੀਆਂ ਜਾਣਗੀਆਂ। ਇਹ ਇੱਕ ਸਾਜ਼ਿਸ਼ ਹੈ ਤੇ ਜਿਹਨੂੰ ਮਤਲਬ ਕਿ ਰੋਕਣਾ ਸਰਕਾਰ ਦੀ ਇੱਕ ਜ਼ਿੰਮੇਵਾਰੀ ਹੈ।
ਉੱਥੇ ਹੀ ਦੂਜੇ ਪਾਸੇ ਇਸ ਦੌਰਾਨ ਸ਼ੂਗਰ ਮਿਲ ਦੇ ਚੇਅਰਮੈਨ ਦਲਜੀਤ ਸਿੰਘ ਰੰਧਾਵਾ ਨੇ ਕਿਹਾ ਕਿ ਉਹਨਾਂ ਦੇ ਵੱਲੋਂ ਕਿਸਾਨਾਂ ਦੇ ਨਾਲ ਰਾਬਤਾ ਕਾਇਮ ਕਰ ਉਹਨਾਂ ਦੀ ਮੁਸ਼ਕਲਾਂ ਨੂੰ ਜਾਣਿਆ ਗਿਆ ਹੈ ਅਤੇ ਭਵਿੱਖ ਵਿੱਚ ਆਉਣ ਵਾਲੇ ਸੀਜ਼ਨ ਦੌਰਾਨ ਕਿਸਾਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਿਲ ਨਹੀਂ ਆਉਣ ਦਿੱਤੀ ਜਾਵੇਗੀ, ਜੋ ਕਿ ਉਹਨਾਂ ਦੇ ਵੱਲੋਂ ਆਖਿਆ ਗਿਆ ਹੈ।
ਇਜਲਾਸ ਜਿਹੜਾ ਹੈ, ਇਹ ਸਾਡਾ ਅੱਠਵਾਂ ਇਜਲਾਸ ਆ। ਇਹਦੇ ਵਿੱਚ ਜੋ ਵੀ ਕਿਸਾਨ, ਜਿੰਨੇ ਵੀ ਮਿਲ ਦੇ ਗਰੋਵਰ ਨੇ, ਉਹ ਸਾਰੇ ਸਾਡੇ ਇੱਥੇ ਸੱਦ ਕੇ ਇੱਕ ਇਕੱਠੀ ਸਭਾ ਬੁਲਾ ਕੇ ਉਹਦੀ ਹਰ ਬੰਦੇ ਦਾ ਵਿਚਾਰ ਲਿਆ ਜਾਂਦਾ ਹੈ ਵੀ ਆਪਾਂ ਅਗਲੀ ਪੀੜ ਜਿਹੜਾ ਸੀਜ਼ਨ ਚੱਲਣਾ ਆ, ਉਹਦੇ ਵਿੱਚ ਕੀ ਸਹੂਲਤ ਚਾਹੁੰਦੇ ਆ, ਕੀ ਸਾਡੀਆਂ ਪਿਛਲੇ ਸੀਜ਼ਨ 'ਚ ਪਰੇਸ਼ਾਨੀਆਂ ਰਹੀਆਂ, ਤੇ ਅਸੀਂ ਉਹ ਜਿੰਨੀਆਂ ਵੀ ਪਰੇਸ਼ਾਨੀਆਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਦੇ ਆ। ਇਸ ਇਜਲਾਸ ਨੂੰ ਇਸ ਕਰਕੇ ਰੱਖ ਕੇ ਸਾਰੇ ਗਰੋਵਰ ਜ਼ਿਮੀਂਦਾਰਾਂ ਦਾ, ਸਾਰੇ ਬੰਦੇ ਦੀ ਸਲਾਹਾਂ ਲਈਦੀ ਆ ਵੀ ਕੀ ਆਪਾਂ ਨੂੰ ਪਿਛਲੇ ਸਾਲ ਦੁੱਖ ਆਇਆ।
ਕਿੰਨਾ ਕੁ ਲਾਹੇਵੰਦ ਹੁੰਦਾ ਹੈ ਇਜਲਾਸ ਕਰਾਉਣਾ?
ਇਹਦੇ 'ਚ ਸਾਨੂੰ ਮਿੱਲ ਦੀਆਂ ਜੋ ਵੀ ਕਮਜ਼ੋਰੀਆਂ ਨੇ, ਉਹਨਾਂ ਬਾਰੇ ਪਤਾ ਲੱਗਦਾ ਆ, ਫਿਰ ਉਹ ਅਗਲੇ ਸੀਜ਼ਨ 'ਚ ਅਸੀਂ ਦੂਰ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ
ਅਗਾਂਹ ਕਿਵੇਂ ਤਿਆਰੀ ਕੀਤੀ ਨੇ, ਗੰਨੇ ਸੀਜ਼ਨ ਆ ਰਿਹਾ?
ਅਗਾਂਹ ਤਿਆਰੀ, ਜੋ ਕਮਜ਼ੋਰੀਆਂ ਜ਼ਿਮੀਂਦਾਰਾਂ ਨੇ ਦੱਸੀਆਂ ਨੇ, ਉਹ ਵੀ ਉਹਨਾਂ ਦੇ ਵੀ ਪੂਰਾ ਖਿਆਲ ਕੀਤਾ ਜਾਵੇਗਾ ਤੇ ਪੂਰੀ ਅੰਦਰ ਵੀ ਜੋ ਫੈਕਟਰੀ ਆ, ਪੂਰੀ ਤਿਆਰੀ 'ਚ ਕੰਮ ਚੱਲ ਰਿਹਾ ਆ ਤੇ ਗੁਰੂ ਮਹਾਰਾਜ ਦੀ ਕਿਰਪਾ ਨਾਲ ਜਿਹੜਾ 24 ਤੇ ਆਪਣਾ 25 ਦਾ ਸੀਜ਼ਨ ਆ, ਗੁਰੂ ਰਾਮਦਾਸ ਦੀ ਕਿਰਪਾ ਨਾਲ ਵਧੀਆ ਚਲਾਵਾਂਗੇ ਤੇ ਜ਼ਿਮੀਂਦਾਰਾਂ ਨੂੰ ਇਹ ਗੰਨੇ ਦੀ ਜਿਹੜੀ ਖੇਤੀ ਆ, ਇਹਦੇ ਨਾਲ ਖੁਸ਼ਹਾਲ ਰੱਖਾਂਗੇ ਤੇ ਜੋ ਸਮੇਂ ਸਿਰ ਸਰਕਾਰ ਪੇਮੈਂਟਾਂ ਕਰ ਰਹੀ ਆ, ਸਰਕਾਰ ਦਾ ਵੀ ਅਸੀਂ ਧੰਨਵਾਦ ਕਰਦੇ ਆ। ਤੇ ਸੀਜ਼ਨ 23-24 ਆ ਗਿਆ, 24-25 ਆ ਗਿਆ ਤੇ ਪਰਮਾਤਮਾ ਕਰਕੇ ਸਾਰਿਆਂ ਨੂੰ ਸੁੱਖ ਸ਼ਾਂਤੀ ਨਾਲ ਗੰਨਾ ਲੈ ਕੇ ਆਉਣ ਤੇ ਚੰਗੀ ਛਲਾਈ ਕਰਕੇ ਲੈ ਕੇ ਆਉਣ ਤੇ ਆਪਣਾ ਚੰਗਾ ਗੰਨੇ ਦਾ ਭਾਅ ਲੈਣ।
ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਜਿੱਥੇ ਇੱਕ ਪਾਸੇ ਦਲਜੀਤ ਸਿੰਘ ਰੰਧਾਵਾ ਦੇ ਵੱਲੋਂ ਕਿਹਾ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਮੁਸ਼ਕਿਲ ਨਹੀਂ ਆਉਣ ਦਿੱਤੀ ਜਾਵੇਗੀ, ਤੇ ਉੱਥੇ ਹੀ ਇਸ ਮੌਕੇ ਤੇ ਮੌਜੂਦ ਡਿਪਟੀ ਚੀਫ ਇੰਜੀਨੀਅਰ ਜਸਕਰਨ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਵੱਲੋਂ ਆਮ ਇਜਲਾਸ ਦੌਰਾਨ ਕਿਸਾਨਾਂ ਦੇ ਨਾਲ ਪਿਛਲੇ ਸਮੇਂ ਦੇ ਵਿੱਚ ਮਿਲ ਦੀ ਕਾਰਜਗੁਜ਼ਾਰੀ ਸਾਹਮਣੇ ਰੱਖੀ ਗਈ ਹੈ ਅਤੇ ਕਿਸਾਨਾਂ ਨੂੰ ਭਰੋਸਾ ਦਿੱਤਾ ਗਿਆ ਕਿ ਆਉਣ ਵਾਲੇ ਸੀਜ਼ਨ ਦੇ ਵਿੱਚ ਕਿਸੇ ਵੀ ਤਰੀਕੇ ਦੀ ਕੋਈ ਦਿੱਕਤ ਨਹੀਂ।
ਸਰ, ਅੱਜ ਦਾ ਪ੍ਰੋਗਰਾਮ?
ਅੱਜ 27/9/2024 ਨੂੰ ਅਜਨਾਲਾ ਸ਼ੂਗਰ ਮਿਲ ਦਾ ਜਿਹੜਾ ਉਹ ਜਨਰਲ ਇਜਲਾਸ ਸੀ। ਉਹਦੇ ਵਿੱਚ ਸਾਰੇ ਹੀ ਕਿਸਾਨ ਪਹੁੰਚੇ ਹੋਏ ਆ। ਉਹਦੇ ਵਿੱਚ ਪਿਛਲੇ 2023-24 ਦੀ ਜਿਹੜੀ ਆ ਉਹ ਮਿਲ ਦੀ ਕਾਰਗੁਜ਼ਾਰੀ ਬਾਰੇ ਦੱਸਿਆ ਗਿਆ ਆ ਤੇ ਅਗਲੇ ਆਉਣ ਵਾਲੇ ਸੀਜ਼ਨ ਵਿੱਚ ਜਿੱਦਾਂ ਵੀ ਆਪਾਂ ਮਿਲ ਚਲਾਉਣੀ ਆ। ਪਿਛਲੇ ਸਾਲ ਇੱਕ ਕੂਲਿੰਗ ਟਾਵਰ ਦੀ ਸਾਡੀ ਪ੍ਰੋਬਲਮ ਆਈ ਸੀ, ਉਹਨੂੰ ਆਪਾਂ ਓਵਰਕਮ ਕਰਕੇ ਜਿਹੜਾ ਆ ਉਹ ਅੱਜ ਐਰਕਾ ਨਵੰਬਰ ਦੇ ਲਾਸਟ ਤੱਕ ਜਿਹੜੀ ਆ ਉਹ ਮਿਲ ਚਲਾਵਾਂਗੇ ਤੇ ਪੂਰੀ ਕਪੈਸਿਟੀ ਨਾਲ ਚਲਾਵਾਂਗੇ।
ਕਿੱਦਾਂ ਦਾ ਹੁੰਗਾਰਾ ਰਿਹਾ ਕਿਸਾਨਾਂ ਦਾ?
ਕਿਸਾਨਾਂ ਦਾ ਬਹੁਤ ਵਧੀਆ ਹੁੰਗਾਰਾ ਰਿਹਾ। ਕੁਝ ਉਹਨਾਂ ਦੇ ਸਵਾਲ ਹੀ ਉਹਨਾਂ ਦੇ ਜਵਾਬ ਦਿੱਤੇ ਗਏ ਆ। ਇਸ ਕਰਕੇ ਉਹ ਕਿਸਾਨ ਸਾਰੇ ਜਿਹੜੇ ਆ ਉਹ ਬਹੁਤ ਸੰਤੁਸ਼ਟ ਗਏ ਆ।
ਕਿਸਾਨਾਂ ਦੇ ਵਿੱਚ ਰੋਸ ਸੀ ਕਿ ਜੀਐਮ ਸਾਹਿਬ ਨਹੀਂ ਪਹੁੰਚੇ।
ਉਸ ਕਰਕੇ ਉਸਦਾ ਮੇਜਰ ਕਾਰਨ ਇਹ ਸੀ ਕਿ ਕੱਲ 26/9/2024 ਨੂੰ ਇਲੈਕਸ਼ਨ ਕਮਿਸ਼ਨ ਵੱਲੋਂ ਇੱਕ ਚਿੱਠੀ ਉਹਨਾਂ ਨੂੰ ਦਿੱਤੀ ਗਈ ਸੀ ਕਿ ਉਹ 26/9/2024 ਨੂੰ ਰਾਤ 8 ਵਜੇ ਤੱਕ ਆਪਣੀ ਡਿਊਟੀ ਜੁਆਇਨ ਕਰਨ। ਇਸ ਕਰਕੇ ਉਹਨਾਂ ਦੀ ਇੱਕ ਜਿਹੜੀ ਲੈਟਰ ਹੈ ਉਹ ਸ਼ੂਗਰਫੈਡ ਪੰਜਾਬ ਨੂੰ ਵੀ ਲਿਖੀ ਗਈ ਹੈ ਕਿ ਜੇ ਉਹ ਆਪਣੀ ਡਿਊਟੀ ਤੇ ਹਾਜ਼ਰ ਨਹੀਂ ਹੁੰਦੇ ਤਾਂ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਸ ਨੂੰ ਮੁੱਖ ਰੱਖਦੇ ਹੋਏ ਚੋਣ ਕਮਿਸ਼ਨ ਦੀ ਜਿਹੜੀ ਆ ਉਹ ਜਿਹੜੀਆਂ ਇੰਸਟਰਕਸ਼ਨ ਹੈ ਉਹਨਾਂ ਨੂੰ ਫੋਲੋ ਕਰਦੇ ਹੋਏ ਜੀਐਮ ਸਾਹਿਬ ਅੱਜ ਜਿਹੜੇ ਆ ਉਹ ਆਪਣੇ ਆਰਓ ਦੀ ਡਿਊਟੀ ਨਿਭਾਉਣ ਰਮਦਾਸ ਗਏ ਹੋਏ ਆ। ਇਸ ਕਰਕੇ ਉਹ ਅੱਜ ਇਜਲਾਸ 'ਚ ਨਹੀਂ ਆ ਸਕੇ। ਉਹਨਾਂ ਨੇ ਇਸ ਲਈ ਮੇਰੀ ਡਿਪਟੀ ਚੀਫ ਇੰਜੀਨੀਅਰ ਜਸਕਰਨ ਦੀ ਡਿਊਟੀ ਲਾਈ ਸੀ ਕਿ ਉਹ ਜਨਰਲ ਇਜਲਾਸ ਨੂੰ ਅਟੈਂਡ ਕਰਨਗੇ ਤੇ ਕਿਸਾਨਾਂ ਦੇ ਜਵਾਬ ਦੇਣਗੇ।
ਜਿਹੜਾ ਕਿਸਾਨਾਂ ਵੱਲੋਂ ਇੱਕ ਹੋਰ ਚੀਜ਼ ਜਿਹੜੀ ਆ ਉਹ ਕਹੀ ਗਈ ਹੈ ਕਿ ਜਿਹੜਾ ਥੋੜਾ ਮਿਲ ਨੂੰ ਜਲਦੀ ਚਲਾਇਆ ਜਾਵੇ।
ਹਾਂਜੀ, ਉਹ ਪਿਛਲੇ ਸਾਲ ਦੀ ਉਹਨਾਂ 'ਚ ਰੋਸ ਸੀ ਕਿ ਪਿਛਲੇ ਸਾਲ ਦੇ ਜਿਹੜੀ 10 ਤੋਂ 12 ਸਾਲ ਜਿਹੜੀ 10 ਤੋਂ 12 ਦਿਨ ਜਿਹੜੀ ਆ ਉਹ ਮਿਲ ਲੇਟ ਚੱਲੀ ਆ। ਉਸ ਦਾ ਮੇਨ ਕਾਰਨ ਸੀ ਕਿ 2016 ਤੋਂ ਮੁਲਾਜ਼ਮਾਂ ਦੀਆਂ ਜਿਹੜੀਆਂ ਆ ਉਹ ਹੱਕੀ ਮੰਗਾਂ ਜਿਹੜੀਆਂ ਲਟਕਦੀਆਂ ਆ ਰਹੀਆਂ ਸੀ, ਉਹਨਾਂ ਦੀ ਸਰਕਾਰ ਕੋਈ ਸੁਣਵਾਈ ਨਹੀਂ ਸੀ ਕਰ ਰਹੀ। ਇਸ ਕਰਕੇ ਜਿਹੜੇ ਉਹ ਵਰਕਰਾਂ ਸਾਥੀਆਂ 'ਚ ਜਿਹੜਾ ਇਹ ਉਹ ਭਾਰੀ ਰੋਸ ਸੀ। ਉਹਨਾਂ ਕੋਲ ਇੱਕ ਹੀ ਇੱਕ ਹੱਲ ਸੀ ਕਿ ਉਹ ਜਿਹੜੀ ਆ ਉਹ ਸੀਜ਼ਨ ਨੂੰ ਚਾਲੂ ਨਾ ਕਰਕੇ ਆਪਣਾ ਸਰਕਾਰ ਤੇ ਪ੍ਰੈਸ਼ਰ ਬਣਾ ਕੇ ਆਪਣਾ ਜਿਹੜੀਆਂ ਹੱਕੀ ਮੰਗਾਂ ਆ, ਜਿਹੜੇ ਉਹਨਾਂ ਦੇ ਡੀਏ ਜਿਹੜਾ ਪੰਜਾਬ ਦਾ ਛੇਵਾਂ ਪੇ ਕਮਿਸ਼ਨ ਰੁਕਿਆ ਸੀ, ਉਹ ਲੈ ਸਕਣ। ਇਸ ਕਰਕੇ ਉਹਨਾਂ ਨੇ ਜਿਹੜੀ ਸਟ੍ਰਾਈਕ ਕੀਤੀ ਸੀ, ਉਸ ਕਾਰਨ 10 ਤੋਂ 12 ਦਿਨ ਜਿਹੜੀ ਆ ਉਹ ਮਿਲ ਲੇਟ ਚੱਲੀ ਆ। ਇਸ ਸਾਲ ਉਦਾਂ ਦਾ ਕੋਈ ਨਹੀਂ ਹੋਊਗਾ। ਮਿਲ ਜਿਹੜੀ ਆ ਲਾਸਟ ਵੀਕ ਆਫ ਨਵੰਬਰ ਚੱਲੇਗੀ ਤੇ ਪੂਰੀ ਕਪੈਸਿਟੀ ਨਾਲ ਚੱਲੇਗੀ।